ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਵਿਸਾਖੀ ਦੇ ਪਾਵਨ ਤਿਉਹਾਰ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਦੀਦੀ,
ਸੋ ਜੀ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਮੇਰਾ ਟਰੱਕ।
ਜੀਵਨ, ਆਪਾਂ ਚੱਲੇ ਜੀ ਗੁਰਦੁਆਰਾ ਸਾਹਿਬ, ਮਿਲਦੇ ਹਾਂ ਜੀ ਗੁਰਦੁਆਰਾ ਸਾਹਿਬ ਮਿਲ- ਜਾ ਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚਾਰ ਚਾਰ ਆ ਕਾਲੇ ਕਾਲੇ ਕੁੱਤੇ ਨੂੰ ਜਾਤੇ ਇੱਥੇ ਆਣਾ ਹੀ ਉਹਨੇ।
ਨਹੀਂ ਇਹ ਡੋਗੀ ਆ ਗਿਆ ਪਹਿਲਾਂ। ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ।
ਅਰੇ ਡੌਗੀ ਬਲੈਕ ਕਿਉਂ ਹੈ?
ਹਾਂ, ਕਿੰਨੇ ਬਲੈਕ ਡੌਗਸ ਨੇ ਹਨਾ?
ਸਾਰੇ ਲੱਤਾਂ ਇਹਨਾਂ ਦੀ ਲੱਤਾਂ ਹੈ।
ਓਏ,
ਮੈਂ ਵੀ ਡਰ ਕੁੱਤੇ ਦੀ ਲੱਤ ਵੀ ਡਰ ਲੱਗਦਾ ਵੀ।
ਪਿੱਛੇ ਇੱਕ ਹੋਰ ਆ ਗਿਆ ਸੀ। ਕਿਤੇ ਗਿਆ?
ਕਿੱਥੇ ਹੈ?
ਬਾਕੀ ਸਾਰੇ ਬਾਕੀ ਸਾਰੇ ਕੁੱਤੇ ਦੀ ਲੱਤਾਂ ਟੇਢੀ ਨੇ।
ਸਾਰੇ ਪਤਲੇ ਪਤਲੇ ਨੇ।
ਪਤਲੂ ਨੇ ਸਾਰੇ ਤੇ ਮੋਟੂ ਕੋਈ ਨਹੀਂ।
ਇੱਕੋ ਜਿਹੀ ਨੇ, ਮਤਲਬ ਇੱਕੋ ਹੀ ਮਤਲਬ ਫੈਮਿਲੀ ਦੇ ਭੈਣ ਭਰਾ ਜਿਹੀ ਨੇ।
ਇੱਕ ਮੋਟੂ ਹੈਗਾ ਜਿਹੜਾ ਸਭ ਤੋਂ ਗਲੀ ਚ ਜਾਂਦਾ। ਉੱਤੇ
ਇਹ ਕਿਰਨ ਰਾਜ ਦਾ ਘਰ ਵੀ ਕਿਤੇ ਇੱਥੇ ਕਿਤੇ ਹੀ ਆ।
ਹਾਂ, ਉਹ ਦੇਖਿਓ ਬਿੱਲੀ ਕਿਵੇਂ ਦੇ ਦੇਖਦੀ ਪਈ ਹੈ।
ਨਹੀਂ, ਕਿਰਨ ਰਾਜ ਦਾ ਘਰ ਤਾਂ ਤੂੰ ਕਹਿ ਰਹੀ ਸੀ ਵੀ ਆਇਆ ਉਹ ਦੂਸਰੀ ਗਲੀ 'ਚ। ਵਾਹ, ਕਿੰਨੀ ਸੋਹਣੀ।
ਇਹ ਵੀ ਪੂਰ ਪੱਚੀ ਕਿਲੋਮੀਟਰ ਪੈਂਦਾ ਨਾ, ਪੂਰਾ ਇੱਕ ਘੰਟਾ ਲੱਗ ਜਾਣਾ ਸੀਗਾ ਜਾਣ ਦੇ ਨੂੰ।
ਨਹੀਂ, ਅੱਧਾ
ਅੱਧਾ ਕਿਲੋਮੀਟਰ ਪੈਂਦਾ, ਅੱਧਾ ਘੰਟਾ।
ਨਹੀਂ, ਇੱਕ ਕਿਲੋਮੀਟਰ ਹੈਗਾ।
ਨੌ ਕਿਲੋਮੀਟਰ ਨਹੀਂ ਹੈਗਾ।
ਹੈਗਾ ਆ।
ਯਾਰ ਫਿਰ ਇਹ ਗੁਰਦੁਆਰਾ ਇਹ ਫਿਰ ਮੈਨੂੰ ਉਹਦਾ ਜਾ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਚਲੋ ਜੀ, ਆਪਾਂ ਜਾ ਕੇ ਕੀਰਤਨ ਸਰਵਣ ਕਰਦੇ ਹਾਂ ਔਰ ਤੁਸੀਂ ਵੀ ਜ਼ਰੂਰ ਕਰਿਓ।
ਚਲ ਦੇ ਦੋ ਪੈਸੇ।
ਆਪਾਂ ਤੁਹਾਨੂੰ ਵੀ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਨੇ ਗੁਰੂ ਗੁਰਦੁਆਰਾ ਸਾਹਿਬ ਦੇ।
ਬਸ ਕਰੋ। ਮੰਮਾ ਵੀ ਜਾ ਰਹੇ, ਰੁਕ ਜਾ। ਮੰਮਾ, ਹੁਣ ਤਾਂ ਬੰਦ ਕਰ ਦੋ।
ਵਾਹਿਗੁਰੂ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਰੰਗ ਤਮਾਸਾ ਪੂਰਨ ਆਸਾ, ਕਬੈ ਨ ਵਿਆਪੈ ਚਿੰਤਾ, ਕਬੈ ਨ ਵਿਆਪੈ ਚਿੰਤਾ, ਕਬੈ ਨ ਵਿਆਪੈ ਚਿੰਤਾ, ਕਬੈ ਨ ਵਿਆਪੈ ਚਿੰਤਾ। ਵਾਹਿਗੁਰੂ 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 ਵਾਹਿਗੁਰੂ। ਪੜੋ ਵਾਹਿਗੁਰੂ ਵਾਹਿਗੁਰੂ, ਜਪੋ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਧਿਆਇਆ ਏਕ ਸਿੱਧ ਸਿੱਧ ਸਾਧਕ ਜੋਗੀ ਅਗ ਜੰਗਮ, ਏਕ ਸਿੱਧ ਜਿਨ ਧਿਆਇਆ, ਏਕ ਸਿੱਧ। ਪਰਸਤ ਪੈਰ ਸੇ ਜਗ ਤੇ ਸੁਆਮੀ, ਅੱਖਰ ਜਿਨ ਕੋ ਆਇਆ, ਅੱਖਰ। ਪਰਸਤ ਪੈਰ ਸੇ ਜਗ ਤੇ ਸੁਆਮੀ, ਅੱਖਰ ਜਿਨ ਕੋ ਆਇਆ, ਆਇਆ। ਦੇ ਭਗਤ ਪੂਰਨ ਅਬਿਨਾਸੀ, ਦੇ ਭਗਤ ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰ। ਭਗਤ ਪੂਰਨ ਅਬਿਨਾਸੀ, ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ, ਬਲਿਹਾਰਿਆ, ਕੋ ਬਲਿਹਾਰਿਆ। ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ, ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ।